ਰੱਬ ਵਰਗੇ ਸਰੋਤਿਓ ਅਤੇ ਕਦਰਦਾਨੋ, ਆਪ ਸਭ ਦਾ Manjit Kaur ਗਿੱਲ janda ਦੇ ਚੈਨਲ ਤੇ ਸਵਾਗਤ ਹੈ ਜੀ। ਆਪ ਸਭ ਨੇ ਮੇਰੀ ਗ਼ਜ਼ਲ ਸੁਣ ਕੇ ਲਾਇਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮੈਂ Manjit Kaur ਗਿੱਲ janda ਆਪਣੀ ਅੱਜ ਦੀ ਗ਼ਜ਼ਲ ਲੈ ਕੇ ਹਾਜ਼ਰ ਹਾਂ ਜੀ। ਅੱਖਾਂ ਚੁੰਨੀਆਂ ਕਰ ਬੈਠੇ ਹਾਂ ਤਾਰੇ ਲੱਭਦੇ, ਸਰਵਣ ਦੀ ਬੈਂਗੀ ਨੂੰ ਅਸੀਂ ਸਾਰੇ ਲੱਭਦੇ। ਆਪੋ ਤਾਪੀ ਪਈ ਹੋਈ ਆ, ਕੋਈ ਕਿਸੇ ਦੀ ਸੁਣਦਾ ਨਹੀਂ। ਪਹਿਲਾਂ ਵਾਲੀਆਂ ਗੱਲਾਂ ਗਈਆਂ, ਨਾ ਹੀ ਉਹ ਨਜ਼ਾਰੇ ਲੱਭਦੇ। ਪੈਰਾਂ ਨੂੰ ਘੁੰਗਰੂ ਬੰਨ੍ਹ ਜਦ ਬੁੱਲ੍ਹੇ ਵਾਂਗ ਕੋਈ ਨੱਚੇ, ਫਿਰ ਅੱਲਾ ਪਾਕ ਦੇ ਦੀਦਾਰੇ ਲੱਭਦੇ। ਧੀ ਦੇ ਲੇਖਾਂ ਤੋਂ ਡਰਦਾ ਕੋਈ ਧੀ ਨਾ ਜੰਮੇ, ਪੁੱਤਰ ਦੇ ਰਿਸ਼ਤੇ ਕਰਨ ਲਈ ਫਿਰਨ ਛੁਹਾਰੇ ਲੱਭਦੇ। ਸੱਚੀ ਪ੍ਰੀਤ ਪੁਗਾਉਣੇ ਵਾਲੇ ਹੁੰਦੇ ਧੁਨ ਦੇ ਪੱਕੇ, ਸੋਹਣੀ ਵਾਂਗੂ ਕੱਚਿਆਂ ਤੇ ਵੀ ਕਿਨਾਰੇ ਲੱਭਦੇ। ਦਾਦੇ ਦਾਦੀਆਂ ਆਸ਼ਰਮਾਂ ਵਿੱਚ ਪਹੁੰਚਾ ਕੇ ਹੁਣ ਬੱਚਿਆਂ ਲਈ ਪ੍ਰਵਾਸੀਆਂ ਦੇ ਸਹਾਰੇ ਲੱਭਦੇ। ਘਰਾਂ ਦੀ ਜਗ੍ਹਾ ਤੇ ਪੱਕੀਆਂ ਕੋਠੀਆਂ ਬਣੀਆਂ, ਓਟੇ ਵਾਲੇ ਚੌਂਕੇ ਛੁਪ ਗਏ, ਨਾ ਚੁੱਲ੍ਹਿਆਂ ਤੇ ਹਾਰੇ ਲੱਭਦੇ। ਸਾਉਣ ਦੀਆਂ ਲੱਗੀਆਂ ਨਾ ਝੜੀਆਂ, ਨਾ ਹੀ ਮੀਂਹ ਪਿਆ, ਸਾਵਣ ਵਿੱਚ ਕੜਕੀ ਬਿਜਲੀ ਦੇ ਨਾਲ ਲਿਸ਼ਕਾਰੇ ਲੱਭਦੇ। ਅੱਖਾਂ ਚੁੰਨੀਆਂ ਕਰ ਬੈਠੇ ਹਾਂ ਤਾਰੇ ਲੱਭਦੇ, ਸਰਵਣ ਦੀ ਬੈਂਗੀ ਨੂੰ ਅਸੀਂ ਸਾਰੇ ਲੱਭਦੇ। ਬਹੁਤ ਬਹੁਤ ਧੰਨਵਾਦ ਜੀ।